ਕੁਦਰਤੀ ਮਾਰ ਅਤੇ ਅੱਗ ਦਾ ਕਹਿਰ ਝੱਲਣ ਨੂੰ ਮਜਬੂਰ ਹੋਇਆ ਫਿਰੋਜ਼ਪੁਰ ਦਾ ਅੰਨਦਾਤਾ, ਬਾਰਿਸ਼ ਨੇ ਫੇਰਿਆ ਮਿਹਨਤ ਤੇ ਪਾਣੀ। ਕਿਸਾਨਾਂ ਤੇ ਸੱਚ ਹੋ ਰਹੀ ਹੈ ਉੱਤੇ ਰੱਬ ਅਤੇ ਥੱਲੇ ਯੱਬ ਵਾਲੀ ਕਹਾਵਤ, ਮੰਡੀਆਂ ਵਿੱਚ ਵੀ ਰੁਲਿਆ ਕਿਸਾਨ। ਜਿਸ ਤਰ੍ਹਾਂ ਅੰਨਦਾਤਾ ਕੁਦਰਤੀ ਪ੍ਰਕੋਪ ਅਤੇ ਖੇਤਾਂ ਵਿੱਚ ਖੜੀ ਮਿਹਨਤ ਰੂਪੀ ਕਣਕ ਲੱਗਣ ਵਾਲੀ ਅੱਗ ਦੇ ਨਾਲ-ਨਾਲ ਮੰਡੀਆਂ ਵਿੱਚ ਪਈ ਫਸਲ ਦੀ ਖਰੀਦ ਨਾ ਹੋਣਾ ਉਹਨਾਂ ਲਈ ਉੱਤੇ ਰੱਬ ਤੇ ਥੱਲੇ ਯੱਬ ਵਾਲੀ ਕਹਾਵਤ ਨੂੰ ਸੱਚ ਕਰ ਰਿਹਾ ਹੈ। ਜਿਸ ਤਰ੍ਹਾਂ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਅਸਮਾਨ ਤੋਂ ਆਉਣੇ ਤੇ ਬਾਰਿਸ਼ ਨਾਲ ਫਸਲ ਖਰਾਬ ਹੋ ਰਹੀ ਹੈ, ਉੱਥੇ ਹੀ ਖੇਤਾਂ ਵਿੱਚ ਖੜੀ ਫਸਲ ਨੂੰ ਅੱਗ ਲੱਗ ਜਾਣ ਨਾਲ ਵੀ ਉਹਨਾਂ ਨੂੰ ਦੋਹਰੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ੁੱਕਰਵਾਰ ਦੀ ਗੱਲ ਕਰੀਏ ਤਾਂ ਜਿੱਥੇ ਤਿੰਨ ਵੱਖ-ਵੱਖ ਥਾਵਾਂ ਤੇ ਹੁਣ ਤੱਕ ਕਿਸਾਨਾਂ ਦੀ ਕਣਕ ਅਤੇ ਨਾੜ ਅੱਗ ਲੱਗਣ ਨਾਲ ਸਵਾਹ ਹੋ ਚੁੱਕੀ ਹੈ, ਉੱਥੇ ਹੀ ਪੰਜ ਵਜੇ ਦੇ ਕਰੀਬ ਆਸਮਾਨ ਵਿੱਚ ਛਾਏ ਕਾਲੇ ਬੱਦਲਾਂ ਅਤੇ ਹੋਈ ਬਾਰਿਸ਼ ਨੇ ਕਿਸਾਨਾਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਹੈ। ਤੀਜਾ ਮੰਡੀਆਂ ਵਿੱਚ ਕਣਕ ਵੇਚਣ ਲਈ ਸਰਕਾਰੀ ਅਧਿਕਾਰੀਆਂ ਦਾ ਇੰਤਜ਼ਾਰ ਕਰਦੇ ਅੰਨਦਾਤਾ ਨੂੰ ਜ਼ਮੀਨੀ ਪੱਧਰ ਤੇ ਪਰੇਸ਼ਾਨ ਹੋਣਾ ਪੈ ਰਿਹਾ ਹੈ, ਉੱਥੇ ਹੀ ਬਾਰਿਸ਼ ਦੇ ਕਾਰਨ ਉਹਨਾਂ ਦੀ ਫਸਲ ਤੇ ਵੀ ਕੁਦਰਤੀ ਕਹਿਰ ਪਾਣੀ ਫੇਰ ਰਿਹਾ ਹੈ। ਮੁਰਝਾਏ ਚਿਹਰਿਆਂ ਨਾਲ ਕਿਸਾਨ ਆਸਮਾਨ ਵੱਲ ਵੇਖ ਕੇ ਇਹੋ ਹੀ ਕਹਿ ਰਹੇ ਹਨ, ਏ ਰੱਬਾ ਮਿਹਰ ਕਰ, ਸਾਨੂੰ ਆਪਣੀ ਮਿਹਨਤ ਨੂੰ ਸੰਭਾਲ ਲੈਣ ਦੇ। ਕਣਕ ਅਤੇ ਨਾੜ ਨੂੰ ਅੱਗ ਲੱਗਣ ਦੀ ਗੱਲ ਕਰੀਏ ਤਾਂ ਤਿੰਨ ਵੱਖ-ਵੱਖ ਜਗ੍ਹਾ ਤੇ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਚੁੱਕੀ ਹੈ। ਫਾਇਰ ਬ੍ਰਿਗੇਡ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਹੁਣ ਤੱਕ ਮਮਦੋਟ ਦੇ ਪਿੰਡ ਚੱਕ ਪੰਗੇਵਾਲਾ, ਜੰਗਵਾਲਾ ਮੋੜ ਦੇ ਨੇੜੇ ਪੈਂਦੇ ਪਿੰਡ ਪੀਰ ਖਾਂ ਸ਼ੇਖ ਅਤੇ ਲੋਹਾਮ ਪਿੰਡ ਤੱਕ ਪਹੁੰਚ ਕੀਤੀ ਜਾ ਚੁੱਕੀ ਹੈ। ਜਿੱਥੇ ਕਣਕ ਅਤੇ ਨਾੜ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਸੀ, ਉਹਨਾਂ ਵੱਲੋਂ ਮੌਕੇ ਤੇ ਅੱਗ ਨੂੰ ਕਾਬੂ ਤਾਂ ਜ਼ਰੂਰ ਪਾ ਲਿਆ, ਲੇਕਿਨ ਇਸ ਦੇ ਬਾਵਜੂਦ ਫਸਲ ਅਤੇ ਨਾੜ ਨੂੰ ਸੜਨ ਤੋਂ ਬਚਾ ਨਹੀਂ ਸਕੇ। ਦੱਸਿਆ ਜਾ ਰਿਹਾ ਹੈ ਕਿ ਚੱਕ ਪੰਗੇਵਾਲਾ ਵਿਖੇ ਲੱਗੀ ਅੱਗ ਦੌਰਾਨ ਦਸ ਤੋਂ ਬਾਰਾਂ ਏਕੜ ਤੇ ਨਾੜ ਸੜ ਚੁੱਕੀ ਹੈ। ਪਿੰਡ ਵਾਸੀਆਂ ਦੀ ਮਦਦ ਨਾਲ ਅੱਗ ਨੂੰ ਵਧਣ ਤੋਂ ਰੋਕ ਲਿਆ ਗਿਆ।